ਜਿਹੜੇ ਕਹਿੰਦੇ ਇੱਥੇ ਆਓਗੇ ਤੁਹਾਨੂੰ ਪੁੱਤ ਮਿਲੂਗਾ, ਸੁਖਣਾ। ਬੇਬੇ ਨਾਨਕੀ ਦਾ ਜੀਵਨ ਪੜ੍ਹਿਆ ਹੋਣਾ ਭੈਣੋ ਤੁਹਾਡੇ ਚੋਂ ਕਿਸੇ ਨੇ, ਜੇ ਨਹੀਂ ਪੜ੍ਹਿਆ ਤੇ ਪੜ੍ਹੋ ਇੱਕ ਵਾਰ। ਬੇਬੇ ਨਾਨਕੀ ਦੇ ਘਰ ਕੋਈ ਔਲਾਦ ਨਹੀਂ ਹੈ ਤੇ ਗੁਰੂ ਨਾਨਕ ਸਾਹਿਬ ਉਹਨਾਂ ਨੂੰ ਕਹਿ ਸਕਦੇ ਸੀ ਨਾ, ਭੈਣੇ ਮੇਰੇ ਤੋਂ 5 ਸਾਲ ਵੱਡੀ ਹੈ ਨਾ, ਮੇਰੇ ਘਰ ਤਾਂ ਦੋ ਬੇਟੇ ਨੇ, ਸ੍ਰੀ ਚੰਦ ਤੇ ਲਖਮੀ ਦਾਸ, ਤੂੰ ਐਂ ਕਰ, ਆਹ ਸ਼ਬਦ ਪੜ੍ਹਿਆ ਕਰ, ਤੇਰੇ ਘਰ ਵੀ ਪੁੱਤ ਹੋ ਜੂ। ਜਿਹੜੇ ਅੱਜ ਆਹ ਸ਼ਬਦ ਦਿੰਦੇ ਫਿਰਦੇ ਨੇ ਦੇਹਧਾਰੀ, ਲੋਕੀ ਜਾਂਦੇ ਆ। ਮੈਂ ਬੇਨਤੀ ਕਰਨ ਲੱਗਾ, ਧਿਆਨ ਨਾਲ ਸੁਣਿਓ। ਗੁਰੂ ਨਾਨਕ ਸਾਹਿਬ ਆਪਣੀ ਭੈਣ ਨੂੰ ਕਹਿ ਸਕਦੇ, ਗੁਰੂ ਨਾਨਕ ਸਾਹਿਬ ਦੇ ਕੋਲ ਤਾਂ ਆਪਣੀ ਬਾਣੀ ਵੀ ਹੈਗੀ ਸੀ, ਉਹਨਾਂ ਕੋਲ ਤੇ ਭਗਤਾਂ ਦੀ ਬਾਣੀ ਵੀ ਹੈਗੀ ਸੀ। ਅੱਜ ਭਗਤ ਮਹਾਂਪੁਰਸ਼ ਕ੍ਰਾਂਤੀਕਾਰੀ ਭਗਤ ravidas ਜੀ ਦਾ ਪ੍ਰਕਾਸ਼ ਦਿਹਾੜਾ। ਮੈਂ ਕਹਿੰਦਾ ਕਿਹੜੇ, ਮੈਂ ਕ੍ਰਾਂਤੀਕਾਰੀ ਸ਼ਬਦ ਪਤਾ ਕਿਉਂ ਬੋਲਦਾ? ਅਸਲੀ ਸਾਡੇ ਮਹਾਂਪੁਰਖ ਇਹ ਨੇ ਜਿਹੜੇ ਕਾਂਸ਼ੀ ਦੇ ਗੜ੍ਹ 'ਚ ਪੈਦਾ ਹੋ ਕੇ ਬਿਪਰਵਾਦ ਨੂੰ ਲਲਕਾਰਦੇ ਰਹੇ। ਇਹ ਅਸਲੀ ਸਾਡੇ ਮਹਾਂਪੁਰਸ਼। ਅਸੀਂ ਤੇ ਉਹਨਾਂ ਨੂੰ ਬਣਾਉਣ ਲੱਗ ਪਏ ਜਿਹੜੇ ਹੱਥੀਂ ਪਾਣੀ ਦਾ ਗਲਾਸ ਵੀ ਆਪਣੇ ਹੱਥ ਕੇ ਫੜ ਕੇ ਨਹੀਂ ਪੀਂਦੇ। ਇਹ ਜਿਨ੍ਹਾਂ ਨੇ ਲੋਕਾਂ ਦੀਆਂ ਟੁੱਟੀਆਂ ਜੁੱਤੀਆਂ ਗੰਢੀਆਂ, ਮਰੇ ਹੋਏ ਪਸ਼ੂਆਂ ਦੀ ਖੱਲ ਉਤਾਰੀ ਤੇ ਕ੍ਰਾਂਤੀਕਾਰੀ ਸ਼ਬਦਾਂ ਨੂੰ ਜਨਮ ਦਿੱਤਾ ਤੇ ਹਲੂਣ ਕੇ ਰੱਖ ਦਿੱਤਾ ਉਹਨਾਂ ਨੇ ਸਮਾਜ ਨੂੰ ਇੱਕ ਵਾਰ। ਅੱਜ ਕਿੰਨੇ